ਅੱਜ ਦੀ ਜਿਹੜੀ ਮੈਂ ਇਸ ਪਵਿੱਤਰ ਦਿਹਾੜੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਜਿਹੜਾ ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਇਹ ਅਭਿਆਨ ਸ਼ੁਰੂ ਕੀਤਾ ਸੀ, ਇਹ ਉਸ ਅਭਿਆਨ ਨੂੰ ਅੱਜ ਤਿਰੰਗਾ ਯਾਤਰਾ ਜਿਹੜੀ ਅਸੀਂ ਆਪਣੇ ਗੁਰਦਾਸਪੁਰ ਦੇ ਵਿੱਚ ਆਪਣੇ ਸਾਰੇ ਸ਼ਹਿਰ ਦੇ ਭਾਰਤੀ ਜਨਤਾ ਪਾਰਟੀ ਔਰ ਸਾਰੇ ਹੋਰ ਵੀ ਸਾਥੀਆਂ ਦੇ ਨਾਲ ਅਸੀਂ ਇਹ ਯਾਤਰਾ ਜਿਹੜੀ ਸ਼ੁਰੂ ਕਰਦੇ ਹਾਂ।
ਸਰ, ਕਿੱਥੋਂ ਸਟਾਰਟ ਕੀਤੀ ਗਈ, ਕਿੱਥੇ ਆਰੰਭ ਕੀਤੀ?
ਇਹ ਅੱਜ ਅਸੀਂ ਨਹਿਰੂ ਪਾਰਕ ਤੋਂ ਸ਼ੁਰੂ ਕਰ ਰਹੇ ਹਾਂ ਔਰ ਮੇਨ ਬਾਜ਼ਾਰ ਦੇ ਵਿੱਚੋਂ ਦੀ ਹੁੰਦੀ ਹੋਈ ਫਿਰ ਇਹ ਵਾਪਸੀ ਸਾਡੀ ਇੱਥੇ ਨਹਿਰੂ ਪਾਰਕ ਆਣ ਕੇ ਸਮਾਪਤ ਹੋਏਗੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਤਾਂ ਦੇਖੋ, ਮੈਂ ਆਪਣੇ ਸਭ ਤੋਂ ਪਹਿਲਾਂ ਅੱਜ ਇਹ ਪਵਿੱਤਰ ਦਿਹਾੜੇ ਦੀ ਸਭ ਨੂੰ ਵਧਾਈ ਦੇਣਾ ਚਾਹੁੰਦਾ, ਦੇਸ਼ ਵਿਦੇਸ਼ 'ਚ ਬੈਠੀਆਂ ਸਾਰੇ ਸਾਡੇ ਹਿੰਦੁਸਤਾਨ ਦੇ ਵਾਸੀਆਂ ਨੂੰ, ਔਰ ਇਹੀ ਆਉਣ ਵਾਲੇ ਸਮੇਂ 'ਚ ਕਹਿਣਾ ਕਿ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਨਸ਼ੇ ਤੋਂ ਬਚੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨੌਜਵਾਨੀ ਸਾਡੀ ਬਚੇ ਤੇ ਫਿਰ ਹੀ ਸਾਡਾ ਦੇਸ਼ ਦਾ ਭਲਾ, ਔਰ ਜੋ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਸੋਚ ਆ ਉਹਨੂੰ ਅੱਗੇ ਲੈ ਕੇ ਚੱਲੀਏ ਸਰ।
ਜੈ ਹਿੰਦ, ਜੈ ਭਾਰਤ। ਮੈਂ ਰਿੱਕੀ ਮਹੰਤ, ਮੰਡਲ ਅਧਿਅਕਸ਼ ਸ਼ਹਿਰੀ ਗੁਰਦਾਸਪੁਰ। ਅੱਜ ਅਸੀਂ ਤਿਰੰਗਾ ਯਾਤਰਾ ਗੁਰਦਾਸਪੁਰ ਵਿੱਚ ਕੱਢੀ ਹੈ, ਜਿਸ ਵਿੱਚ ਸਾਰੇ ਸ਼ਹਿਰ ਵਾਸੀਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ।
ਤੇ ਸਾਰਿਆਂ 'ਚ ਬਹੁਤ ਉਤਸ਼ਾਹ ਸੀ। ਤੁਹਾਨੂੰ ਪਤਾ ਹੀ ਹੈ ਕਿ ਆਜ਼ਾਦੀ ਦਾ ਦਿਵਸ ਬਹੁਤ ਹੀ ਸ਼ਹਾਦਤਾਂ ਦੇਣ ਤੋਂ ਬਾਅਦ ਸਾਨੂੰ ਮਿਲਿਆ। 1947 ਜਦੋਂ ਆਜ਼ਾਦ ਹੋਏ ਆ, ਵੰਡ ਹੋਈ, ਕਾਫੀ ਜਾਨਾਂ ਗਈਆਂ, ਸਾਡੇ ਕਈ ਸ਼ੂਰਵੀਰ ਸੂਲੀ ਤੇ ਚੜ੍ਹੇ। ਉਹਨਾਂ ਦੀ ਸ਼ਹਾਦਤਾਂ ਬਦੌਲਤ ਹੀ ਅੱਜ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ ਤੇ ਸਾਨੂੰ ਫਖਰ ਹੈ ਕਿ ਅੱਜ ਦੇ ਦਿਨ 'ਚ ਸਾਡਾ ਦੇਸ਼ ਬਹੁਤ ਹੀ ਸੁਰੱਖਿਅਤ ਹੱਥ 'ਚ ਹੈ। ਸਾਡੀ ਫੌਜਾਂ, ਸਾਡੇ ਬਾਰਡਰ ਸਿਕਿਉਰਿਟੀ ਫੋਰਸ ਸਾਨੂੰ ਸੁਰੱਖਿਅਤ ਰੱਖੇ ਹੈ, ਜਿਨ੍ਹਾਂ ਕਰਕੇ ਅਸੀਂ ਅੱਜ ਸੁਰੱਖਿਅਤ ਮਾਹੌਲ 'ਚ ਆਪਣਾ ਆਜ਼ਾਦੀ ਦਿਵਸ ਮਨਾ ਰਹੇ ਹਾਂ।
ਅੱਜ ਦੀ ਯਾਤਰਾ ਬਾਰੇ ਸਭ ਤੋਂ ਪਹਿਲੇ ਤੇ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੇ ਸ਼ੁਭ ਦਿਹਾੜੇ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ। ਸਾਨੂੰ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਆਦੇਸ਼ ਹੋਇਆ ਸੀਗਾ ਤਿਰੰਗਾ ਯਾਤਰਾ ਦਾ, ਜਿਸ ਦੇ ਵਿੱਚ ਸਾਡੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਵੱਡਾ ਭਾਰਾ ਹੁੰਗਾਰਾ ਸਾਨੂੰ ਦਿੱਤਾ ਹੈ ਔਰ ਤਿਰੰਗੇ ਦੀ ਆਨ ਮਾਨ ਸ਼ਾਨ ਜਿਹੜੀ ਕਿ ਸਾਡੇ ਦੇਸ਼ ਦੇ ਜਵਾਨਾਂ ਨੇ ਸਾਡੀ ਦੇਸ਼ ਦੀ ਰੱਖਿਆ ਕਰਦੇ ਹੋਏ, ਤੁਸੀਂ ਦੇਖਿਆ ਕਿ ਇਹ ਜਿਹੜਾ ਸਿੰਦੂਰ ਯੁੱਧ ਹੋਇਆ, ਉਹਦੇ ਵਿੱਚ ਵੀ ਸਾਡੇ ਦੇਸ਼ ਦਾ ਮਾਣ ਵਧਿਆ ਔਰ ਅੱਜ ਦੇ ਲੋਕ ਗਰਵ ਨਾਲ ਤਿਰੰਗਾ ਆਪਣਾ ਲੈ ਕੇ ਚੱਲ ਰਹੇ ਨੇ ਨਾਲ ਔਰ ਸਾਨੂੰ ਸਾਰੇ ਸ਼ਹਿਰ ਵਾਸੀਆਂ ਦਾ ਬੜਾ ਵੱਡਾ ਸਾਥ ਮਿਲਿਆ ਇਸ ਯਾਤਰਾ ਦੇ ਵਿੱਚ।
ਕੀ ਨਾਮ ਜੀ?
ਮੇਰਾ ਨਾਮ ਅਨੁਰੰਜਨ ਸੈਣੀ ਡਿੱਕੀ, ਮਹਾਮੰਤਰੀ ਭਾਜਪਾ ਮੰਡਲ ਗੁਰਦਾਸਪੁਰ।
ਅੱਜ ਭਾਰਤੀ ਜਨਤਾ ਪਾਰਟੀ ਦੇ ਆਦੇਸ਼ਾਂ ਅਨੁਸਾਰ ਭਾਰਤੀ ਜਨਤਾ ਪਾਰਟੀ ਮੰਡਲ ਗੁਰਦਾਸਪੁਰ ਦੇ ਅਧਿਅਕਸ਼ ਸ਼੍ਰੀ ਰਿੱਕੀ ਮਹੰਤ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਤਿਰੰਗਾ ਜਿਹੜੀ ਯਾਤਰਾ ਹੈ, ਇਹ ਗੁਰਦਾਸਪੁਰ ਸ਼ਹਿਰ ਵਿੱਚ ਕੱਢੀ ਗਈ ਸੀ, ਜਿਹਦੇ ਵਿੱਚ ਪਾਰਟੀ ਦੇ ਵਰਕਰਾਂ ਨੇ ਬੜੇ ਉਤਸ਼ਾਹਪੂਰਵਕ ਹਿੱਸਾ ਲਿਆ ਔਰ ਆਪਣੀ ਆਜ਼ਾਦੀ ਦਾ ਦਿਹਾੜਾ ਜਿਹੜਾ ਆਪਾਂ ਲੱਖਾਂ ਕੁਰਬਾਨੀਆਂ ਦੇਣ ਤੋਂ ਬਾਅਦ ਪ੍ਰਾਪਤ ਹੋਇਆ, ਉਹਦਾ ਜਸ਼ਨ ਮਨਾਇਆ ਔਰ ਨਾਲ ਹੀ ਸਜਦਾ ਕੀਤਾ, ਨਮਨ ਕੀਤਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਦਾ ਇਹ ਦਿਹਾੜਾ ਜਿਹੜਾ ਦੇਖ ਰਹੇ ਹਾਂ, ਜਿਨ੍ਹਾਂ ਦੀ ਇਹ ਕੁਰਬਾਨੀਆਂ ਸਦਕਾ ਸਾਨੂੰ ਇਹ ਆਜ਼ਾਦੀ ਮਿਲੀ।
ਸਰ, ਭਾਰੀ ਇਕੱਠ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਅੱਗੇ ਕਿਹਾ ਕਿ ਜਿਹੜਾ ਅੱਜ ਦਾ ਦਿਹਾੜਾ ਆ ਆਜ਼ਾਦੀ ਦਾ, ਬੜਾ ਉਤਸ਼ਾਹਪੂਰਵਕ ਦਿਹਾੜਾ ਹੁੰਦਾ ਹੈ। ਇਹਨੂੰ ਪੂਰੇ ਦੇਸ਼ ਦਾ ਹਰ ਨਾਗਰਿਕ, ਹਰ ਭਾਰਤ ਵਾਸੀ ਬੜੇ ਹਰਸ਼ੋਲਾਸ ਦੇ ਨਾਲ, ਬੜੇ ਗਰਵ ਨਾਲ ਮਨਾਉਂਦਾ ਔਰ ਇਸੇ ਕੜੀ ਦੇ ਤਹਿਤ ਅੱਜ ਗੁਰਦਾਸਪੁਰ ਦੀ ਜਨਤਾ ਨੇ, ਗੁਰਦਾਸਪੁਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਵੀ ਬੜੇ ਉਤਸ਼ਾਹ ਦੇ ਨਾਲ ਇਸ ਕਾਰਜਕ੍ਰਮ ਦੇ ਵਿੱਚ ਹਿੱਸਾ ਲਿਆ ਔਰ ਤਿਰੰਗੇ ਨੂੰ ਆਪਣੀ ਸ਼ਾਨ ਸਮਝਦੇ ਹੋਏ, ਲਹਿਰਾਉਂਦੇ ਹੋਏ, ਪੂਰੇ ਬਾਜ਼ਾਰਾਂ ਦੇ ਵਿੱਚ ਦੇਸ਼ ਭਗਤੀ ਦੇ ਗੀਤ ਗਾਉਂਦੇ ਹੋਏ ਇਹ ਜਿਹੜਾ ਹੈ ਦਿਹਾੜਾ ਮਨਾਇਆ।